ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਪੰਜਾਬ ਦੀ ਸਹਿਕਾਰੀ ਖੰਡ ਮਿਲ ਬਟਾਲਾ ਨੂੰ 330 ਕਰੋੜ ਰੁਪਏ ਦੀ ਲਾਗਤ ਨਾਲ 1200 TCD ਤੋਂ 3500 TCD ਦੀ ਸਮਰੱਥਾ ਦੇ ਕਰਕੇ ਇਲਾਕੇ ਦੇ ਕਿਸਾਨਾਂ ਦੀ ਦਹਾਕਿਆਂ ਪੁਰਾਣੀ ਮੰਗ ਨੂੰ ਪੂਰਾ ਕੀਤਾ ਗਿਆ। ਇੱਕ ਵਿਸ਼ੇਸ਼ ਰਿਪੋਰਟ ਵੇਖਦੇ ਹਾਂ।
ਗੰਨਾ ਕਿਸਾਨਾਂ ਦੀ ਦਹਾਕਿਆਂ ਪੁਰਾਣੀ ਮੰਗ ਪ੍ਰਵਾਨ ਚੜ੍ਹੀ ਹੈ। ਪੰਜਾਬ ਦੀ ਦੂਸਰੀ ਸਭ ਤੋਂ ਪੁਰਾਣੀ ਸਹਿਕਾਰੀ ਖੰਡ ਮਿਲ ਬਟਾਲਾ ਦੀ ਸਮਰੱਥਾ 1500 TCD ਤੋਂ 3500 TCD ਦੀ ਹੋ ਚੁੱਕੀ ਹੈ। ਪੰਜਾਬ ਸਰਕਾਰ ਵੱਲੋਂ 330 ਕਰੋੜ ਰੁਪਏ ਦੀ ਲਾਗਤ ਨਾਲ ਖੰਡ ਮਿਲ ਦੀ ਨੁਹਾਰ ਬਦਲੀ ਗਈ ਹੈ, ਜਿਸ ਨਾਲ ਇਲਾਕੇ ਦੇ ਗੰਨਾ ਕਿਸਾਨਾਂ ਲਈ ਵੱਡੀ ਰਾਹਤ ਮਿਲੀ ਹੈ। ਆਧੁਨਿਕ ਤਕਨੀਕ ਦੇ ਨਵੇਂ ਲੱਗੇ 3500 TCD ਸਮਰੱਥਾ ਦੇ ਰਿਫਾਈਨਡ ਫਾਰਮਾ ਸ਼ੂਗਰ ਪਲਾਂਟ, 14 ਮੈਗਾਵਾਟ ਕੋ ਜਨਰੇਸ਼ਨ ਪਲਾਂਟ ਅਤੇ 100 TPD ਸਮਰੱਥਾ ਦੇ ਬਾਇਓ CNG plant ਦਾ ਉਦਘਾਟਨ ਬੀਤੀ 6 ਦਸੰਬਰ ਨੂੰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀਤਾ ਗਿਆ। ਇਹ ਪਲਾਂਟ ਨਵੀਂ ਆਧੁਨਿਕ ਟੈਕਨੋਲੋਜੀ ਤੇ ਆਧਾਰਿਤ ਹੈ, ਜਿਸ ਵਿੱਚ ਰਿਫਾਈਨਡ ਸ਼ੂਗਰ ਤਿਆਰ ਕੀਤੀ ਜਾਵੇਗੀ, ਜੋ ਕਿ ਪੰਜਾਬ ਦੀਆਂ ਸਮੂਹ ਸਹਿਕਾਰੀ ਮਿੱਲਾਂ ਵਿੱਚੋਂ ਪਹਿਲੀ ਅਜਿਹੀ ਸ਼ੂਗਰ ਮਿਲ ਹੋਵੇਗੀ ਜੋ ਕਿ ਰਿਫਾਈਨਡ ਸ਼ੂਗਰ ਤਿਆਰ ਕਰੇਗੀ। ਮਿਲ ਵੱਲੋਂ ਚੱਲ ਰਹੀ ਪਿੜਾਈ ਸੀਜ਼ਨ 2024-25 ਦੌਰਾਨ 30 ਲੱਖ ਕੁਇੰਟਲ ਗੰਨਾ ਪੀੜਨ ਦਾ ਟੀਚਾ ਰੱਖਿਆ ਗਿਆ ਹੈ।
ਗੰਨੇ ਦਾ ਰਕਬਾ ਜਿਹੜਾ ਸੀਗਾ, ਉਹ ਸਾਡੇ ਏਰੀਏ 'ਚ ਜ਼ਿਆਦਾ ਸੀਗਾ। ਇਸ ਕਰਕੇ ਗਵਰਨਮੈਂਟ ਵੱਲੋਂ ਇਹ ਇਨੀਸ਼ੀਏਟਿਵ ਲਿਆ ਗਿਆ ਕਿ ਗੁਰਦਾਸਪੁਰ ਜਾਂ ਬਟਾਲਾ ਏਰੀਆ ਦੇ ਵਿੱਚ ਜਿਹੜੀ ਮਿਲ ਕੈਪੈਸਿਟੀ, ਉਹਨੂੰ ਇਨਹਾਂਸ ਕੀਤਾ ਜਾਏ। ਉਹਦੇ ਲਈ ਕੀ ਕੀਤਾ ਗਿਆ, 3500 TCD ਦਾ ਇੱਕ ਨਵਾਂ ਪਲਾਂਟ ਲਗਾਇਆ ਗਿਆ। ਉਹਦੇ ਨਾਲ ਇਹ ਆ ਕਿ ਜਿਹੜੇ ਵੀ ਕਿਸਾਨ ਪੁਰਾਣੀ ਪ੍ਰਾਈਵੇਟ ਸ਼ੂਗਰ ਮਿਲਸ 'ਚ ਜਾਂਦੇ ਸੀਗੇ, ਉਹਨਾਂ ਸਭ ਨੂੰ ਉੱਥੇ ਕਾਫੀ ਖੱਜਲ ਖੁਆਰ ਵੀ ਹੋਣਾ ਪੈਂਦਾ ਸੀਗਾ। ਤੇ ਨਾਲੇ ਇਹ ਜਿੰਨਾ ਵੀ ਏਰੀਆ ਹੈ, ਗੁਰਦਾਸਪੁਰ ਬੈਲਟ ਜਿਹੜੀ ਆ ਜਾਂ ਬਟਾਲਾ ਬੈਲਟ ਜਿਹੜੀ ਆ, ਇੱਥੇ ਮੈਕਸਿਮਮ ਕੇਨ ਹੈਗਾ ਆ। ਇਸ ਕਰਕੇ ਗਵਰਨਮੈਂਟ ਵੱਲੋਂ ਪ੍ਰੋਜੈਕਟ ਲਿਆਇਆ ਗਿਆ ਕਿ ਜਿਹੜੀ 1500 TCD ਦੀ ਕੈਪੈਸਿਟੀ ਆ, ਉਹਨੂੰ ਵਧਾ ਕੇ 3500 TCD ਕੀਤਾ ਗਿਆ, ਪਲੱਸ 14 ਮੈਗਾਵਾਟ ਕੋ ਜਨਰੇਸ਼ਨ ਕੀਤੀ ਗਈ।
ਹੁਣ 3500 TCD ਸਮਰੱਥਾ ਦਾ ਨਵਾਂ ਸ਼ੂਗਰ ਪਲਾਂਟ ਲੱਗਣ ਵਜੋਂ ਇਲਾਕੇ ਵਿੱਚ ਗੰਨੇ ਦੀ ਫਸਲ ਹੇਠ ਰਕਬਾ 5000 ਹੈਕਟੇਅਰ ਤੋਂ ਵੱਧ ਕੇ ਲਗਭਗ 10,000 ਹੈਕਟੇਅਰ ਹੋਣ ਦੀ ਆਸ ਹੈ, ਜੋ ਕਿ ਪੁਰਾਣੇ ਪਲਾਂਟ ਦੀ ਸਮਰੱਥਾ ਦੇ ਮੁਕਾਬਲੇ ਲਗਭਗ ਦੁੱਗਣਾ ਹੋ ਜਾਵੇਗਾ, ਜਿਸ ਨਾਲ ਇਲਾਕੇ ਦੇ ਗੰਨਾ ਕਾਸ਼ਤਕਾਰਾਂ ਦੀ ਆਮਦਨ ਵਧਾਉਣ ਦੇ ਨਾਲ ਇਲਾਕਾ ਨਿਵਾਸੀਆਂ ਨੂੰ ਵੱਧ ਰੁਜ਼ਗਾਰ ਦੇ ਮੌਕੇ ਉਪਲਬਧ ਹੋਣਗੇ।
ਸਾਡੀ ਸ਼ਿਫਟ ਇਸ ਟਾਈਮ ਚੱਲ ਰਹੀ ਹੈ। ਬਹੁਤ ਹੀ ਸਮੂਥਲੀ ਸਾਡਾ ਪਲਾਂਟ, ਜੋ ਆਧੁਨਿਕ ਟੈਕਨੀਕ ਨਾਲ ਪੰਜਾਬ ਗਵਰਨਮੈਂਟ ਨੇ ਲਗਾਇਆ ਹੈ। ਸਾਡੇ ਏਰੀਆ ਦੀ ਡਿਮਾਂਡ ਸੀ ਬਹੁਤ ਜ਼ਿਆਦਾ, ਕਿਸਾਨਾਂ ਦੀ ਡਿਮਾਂਡ ਸੀ ਤੇ ਬਹੁਤ ਹੀ ਰਨਿੰਗ ਪਲਾਂਟ ਸਾਡਾ ਬਹੁਤ ਹੀ ਵਧੀਆ ਚੱਲ ਰਿਹਾ ਹੈ ਤੇ ਆਧੁਨਿਕ ਟੈਕਨੀਕ ਨਾਲ ਰਿਫਾਈਨਡ ਸ਼ੂਗਰ ਵਗੈਰਾ ਸਭ ਤਿਆਰ ਹੋ ਰਹੀ ਹੈ ਇੱਥੇ। ਤੇ ਸਾਡੇ ਕਿਸਾਨ ਭਰਾਵਾਂ ਦੀ ਡਿਮਾਂਡ ਤੇ ਪੰਜਾਬ ਸਰਕਾਰ ਨੇ ਬਹੁਤ ਹੀ ਵਧੀਆ ਪਲਾਂਟ ਸੈਟਅਪ ਕੀਤਾ ਹੈ, ਜੋ ਕਿ ਪੇਮੈਂਟ ਵਾਈਜ਼ ਵੀ ਕਿਸਾਨਾਂ ਦੀ ਬਹੁਤ ਹੈਲਪਫੁਲ ਹੈ।
ਮਿਲ ਦੇ ਰਾਖਵੇਂ ਏਰੀਏ ਵਿੱਚ 324 ਪਿੰਡ ਆਉਂਦੇ ਨੇ ਅਤੇ ਇਸ ਸਮੇਂ ਮਿਲ ਨਾਲ 3299 ਗੰਨਾ ਕਾਸ਼ਤਕਾਰ ਜੁੜੇ ਹੋਏ ਨੇ, ਜਿਨ੍ਹਾਂ ਵੱਲੋਂ 6258 ਹੈਕਟੇਅਰ ਰਕਬੇ ਵਿੱਚ ਗੰਨੇ ਦੀ ਫਸਲ ਦੀ ਕਾਸ਼ਤ ਕੀਤੀ ਗਈ ਹੈ।
ਕਿਸਾਨਾਂ ਦੀ ਚੁਕਾਉਣੀ ਮੰਗ ਪੂਰੀ ਹੋਈ ਹੈ। ਕਿਸਾਨ ਪੰਜਾਬ ਸਰਕਾਰ ਦੀ ਇਸ ਪਹਿਲਕਦਮੀ ਦਾ ਸਵਾਗਤ ਕਰ ਰਹੇ ਨੇ।
ਇਹ ਜੀ ਸਾਡੀਆਂ ਅੱਜ ਤਿੰਨ ਟਰਾਲੀਆਂ ਇੱਥੇ ਆਈਆਂ ਨੇ, 120 ਪਰਚੀਆਂ ਦਾ ਮੇਰਾ ਬਾਂਡ ਆ। ਪੰਜਾਬ ਸਰਕਾਰ ਦੇ ਦੁਆਰਾ ਜਿਹੜਾ ਸਾਡਾ ਨਵਾਂ ਪਲਾਂਟ ਲੱਗ ਗਿਆ, ਜਿਹੜਾ ਅੱਜ ਚੱਲ ਰਿਹਾ ਵਾ, ਇਹ 3500 ਟੀਸੀ ਦਾ ਲੱਗਾ ਵਾ।
ਤੇ ਤੁਹਾਡੀ ਇਹ ਫਸਲ ਲੈ ਲਈ ਗਈ ਹੈ ਇੱਥੇ?
ਲੈ ਲਈ ਗਈ ਹੈ ਜੀ, ਬਸ ਆਰਾਮ ਤੋਂ ਬਿਨਾਂ ਕੋਈ ਪਰੇਸ਼ਾਨੀ ਨਹੀਂ ਆਈ ਜੀ, ਬਹੁਤ ਵਧੀਆ ਚੱਲ ਰਿਹਾ ਜੀ।
ਗੰਨਾ ਲੈ ਕੇ ਆਏ 38 ਜੀ।
ਠੀਕ ਹੈ।
ਹਾਂਜੀ, ਛੇਵੀਂ ਟਰਾਲੀ ਆ।
ਠੀਕ ਹੈ। ਇਹ ਜਿਹੜੀ ਫਸਲ ਹੈ, ਇਹ ਤੁਹਾਨੂੰ ਪੇਮੈਂਟ ਕਿਸ ਤਰ੍ਹਾਂ ਮਿਲਦੀ ਹੈ ਜੀ ਫਿਰ ਇਸ ਦੀ?
ਖਾਤਿਆਂ 'ਚ ਪੈ ਰਹੀ ਹੈ ਜੀ।
ਆਸਾਨੀ ਨਾਲ ਪੈ ਰਹੀ ਹੈ?
ਬਿਲਕੁਲ, ਬਿਲਕੁਲ, ਬਿਲਕੁਲ।
ਕੋਈ ਪਰੇਸ਼ਾਨੀ ਤਾਂ ਨਹੀਂ ਆ ਰਹੀ?
ਕੋਈ ਪਰੇਸ਼ਾਨੀ ਨਹੀਂ।
ਆਪਾਂ ਇੱਥੇ ਗੰਨੇ ਦੀ ਫਸਲ ਲੈ ਕੇ ਆਏ ਹੋਏ ਹਾਂ। ਨਹੀਂ ਜੀ, ਕੋਈ ਮੁਸ਼ਕਲ ਨਹੀਂ ਆ ਰਹੀ ਜੀ। 15 ਦਿਨਾਂ ਬਾਅਦ ਖਾਤੇ ਵਿੱਚ ਪੇਮੈਂਟ ਪੈ ਰਹੀ ਹੈ ਜੀ ਆਨਲਾਈਨ, ਤੇ ਜਿਸ ਨਾਲ ਸਾਨੂੰ ਮਤਲਬ ਬਹੁਤ ਸੁੱਖ ਸੁਵਿਧਾ ਹੈ ਜੀ।
ਇਸ ਨਾਲ ਹੁਣ ਰੁਜ਼ਗਾਰ ਦੇ ਮੌਕੇ ਵੀ ਵਧਣਗੇ। ਵੱਧ ਕਪੈਸਿਟੀ ਦਾ ਨਵਾਂ ਪਲਾਂਟ ਲੱਗਣ ਕਾਰਨ ਇਸ ਸਾਲ ਲਗਭਗ 650 ਵਰਕਰ ਵੱਖ-ਵੱਖ ਕੈਟਾਗਰੀਜ਼ ਦੇ ਵਿੱਚ ਕੰਮ ਕਰ ਰਹੇ ਨੇ, ਜਿਸ ਤੋਂ ਜ਼ਾਹਿਰ ਹੁੰਦਾ ਹੈ ਕਿ ਨਵਾਂ ਪਲਾਂਟ ਲੱਗਣ ਕਾਰਨ ਇਲਾਕੇ ਦੇ ਨੌਜਵਾਨਾਂ ਨੂੰ ਵੱਧ ਰੁਜ਼ਗਾਰ ਉਪਲਬਧ ਹੋਇਆ ਹੈ।
ਮੈਂ ਸਭ ਤੋਂ ਪਹਿਲਾਂ ਧੰਨਵਾਦ ਕਰਨਾ ਚਾਹੁੰਦਾ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਮੁੱਖ ਮੰਤਰੀ ਪੰਜਾਬ ਜੀ ਦਾ, ਜਿਨ੍ਹਾਂ ਨੇ ਸਾਡੀ ਮਿੱਲ ਨੂੰ 1500 ਟੀਸੀਡੀ ਤੋਂ ਵਧਾ ਕੇ 3500 ਟੀਸੀਡੀ ਕੀਤਾ, ਜਿਹਦੇ ਕਰਕੇ ਮੈਨੂੰ ਇੱਥੇ ਰੁਜ਼ਗਾਰ ਮਿਲਿਆ। ਮੈਂ ਇੱਥੋਂ ਦਾ EMPLOYEE ਵੀ ਹਾਂ ਤੇ ਇਹਦੇ ਨਾਲ ਮਿੱਲ ਵੱਡੀ ਹੋਣ ਨਾਲ ਸਾਰੇ ਇਲਾਕੇ ਨੂੰ ਬਹੁਤ ਜ਼ਿਆਦਾ ਲਾਭ ਹੋਇਆ ਜੀ। ਬਹੁਤ ਜ਼ਿਆਦਾ ਮੇਰੇ ਵਰਗੇ ਹੋਰ ਵੀ ਨੌਜਵਾਨਾਂ ਨੂੰ ਇੱਥੇ ਨੌਕਰੀ ਦਾ ਮਿਲਣ ਦਾ ਮੌਕਾ ਮਿਲਿਆ ਤੇ ਹੋਰ ਮਿਲੂਗਾ ਵੀ ਅੱਗੇ ਅੱਗੇ ਜਿੱਦਾਂ ਚੱਲਣਾ ਇਹਨੇ।
ਇਹ ਮਿਲ ਚੱਲਣ ਦੇ ਨਾਲ ਮੈਨੂੰ ਬਹੁਤ ਹੀ ਵਧੀਆ ਰੁਜ਼ਗਾਰ ਮਿਲਿਆ, ਸਾਡੇ ਪਿੰਡ ਦੇ ਲਾਗੇ ਹੀ ਆ ਜੀ।
ਇਹਦੇ ਵਿੱਚ ਬਹੁਤ ਸਾਰਾ ਮਤਲਬ ਇਲਾਕੇ ਨੂੰ ਇੱਕ ਮਾਣ ਵਾਲੀ ਗੱਲ ਕਹਿ ਸਕਦੇ ਸਰਕਾਰ ਵੱਲੋਂ, ਮਤਲਬ ਇਹਦੇ ਵਿੱਚ ਬਹੁਤ ਸਾਰੇ ਇਲਾਕੇ ਦੇ ਜਿਹੜੇ ਨੌਜਵਾਨ ਨੇ, ਉਹਨਾਂ ਨੂੰ ਰੁਜ਼ਗਾਰ ਮਿਲਿਆ ਵਾ।
ਗੰਨਾ ਕਿਸਾਨਾਂ ਲਈ ਫਸਲ ਦੇ ਸਹੀ ਮੁੱਲ ਤੋਂ ਲੈ ਕੇ ਫਸਲ ਵੇਚਣ ਤੇ ਉਸ ਦੀ ਅਦਾਇਗੀ, ਇਸ ਦਿਸ਼ਾ ਦੇ ਵੱਲ ਵਧਾਏ ਜਾ ਰਹੇ ਕਦਮ ਪੰਜਾਬ ਸਰਕਾਰ ਵੱਲੋਂ ਸਾਰਥਕ ਸਿੱਧ ਹੋਣਗੇ।